ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਗੁਰੂ ਮਹਾਰਾਜ ਦਾ ਮੈਂ ਧੰਨਵਾਦ ਕਰਨਾ, ਸੱਚੇ ਪਾਤਸ਼ਾਹ ਦਾ, ਗੁਰੂ ਰਾਮਦਾਸ ਦਾ, ਜਿਹਨੇ ਸਾਨੂੰ ਉੱਥੇ ਥਾਂ ਆਪਦੀ ਤੇ 2.5 ਮਹੀਨੇ ਪੂਰੇ ਉੱਥੇ ਮੋਰਚੇ ਦੇ ਵਿੱਚ ਅਸੀਂ ਰਹੇ ਹਾਂ। ਸਾਨੂੰ ਉੱਥੇ ਕੋਈ ਪਰੇਸ਼ਾਨੀ ਨਹੀਂ ਆਈ, ਕੋਈ ਦਿੱਕਤ ਨਹੀਂ ਆਈ। ਜਦੋਂ ਅਸੀਂ 2.5 ਮਹੀਨੇ ਰਹੇ ਹਾਂ, ਹੁਣ ਸਾਨੂੰ ਆਂਹਦੇ ਸੀ ਮੋਰਚਾ ਰੱਖ ਲਓ, ਅਸੀਂ ਕਿਹਾ ਰੱਖਣਾ ਕਾਹਦੇ ਲਈ, ਹੁਣ ਇੱਕ ਦਾ ਹੀ ਰੱਖਾਂਗੇ, ਹੁਣ ਅਸੀਂ ਚੋਣਾਂ 'ਚ ਜਾ ਰਹੇ ਹਾਂ। ਮੇਰੇ ਵੀਰੋ ਤੇ ਮੇਰੇ ਭਰਾਵੋ, ਪਹਿਲਾਂ ਸੰਤ ਜਰਨੈਲ ਸਿੰਘ ਆਇਆ, ਉਹਨੇ ਕੌਮ ਨੂੰ ਜਾਗ ਲਾਈ। ਜਾਗ ਲਾਉਂਦਿਆਂ ਲਾਉਂਦਿਆਂ ਉਹਨੂੰ ਵੀ ਗੱਦਾਰਾਂ ਨੇ ਖਤਮ ਕਰ ਦਿੱਤਾ। ਗੁਰੂ ਮਹਾਰਾਜ ਕਹਿੰਦਾ ਸੀ, ਜਿਹੜੇ ਗੱਦਾਰ ਨੇ ਉਹ ਸਿੱਖਾਂ ਦੇ ਘਰ ਜੰਮਣਗੇ ਤੇ ਉਹ ਵੇਖੋ, ਵੇਖੋ, ਉਹ ਗੱਦਾਰ ਸਿੱਖਾਂ ਦੇ ਘਰ ਜੰਮੇ ਨੇ ਤੇ ਗੱਦਾਰੀ ਕਰ ਰਹੇ ਨੇ। ਪਹਿਲਾਂ ਸੰਤ ਜਰਨੈਲ ਸਿੰਘ ਨੂੰ ਖਤਮ ਇਹਨਾਂ ਕਰ ਦਿੱਤਾ, ਫਿਰ ਦੀਪ ਸਿੱਧੂ ਆਇਆ, ਉਹਨੇ ਜਾਗ ਲਾਈ, ਉਹਨੂੰ ਵੀ ਗੌਰਮੈਂਟ ਨੇ ਖਤਮ ਕਰ ਦਿੱਤਾ, ਐਕਸੀਡੈਂਟ ਬਣਾਇਆ, ਝੂਠ ਕਿੱਡਾ ਮਾਰਿਆ। ਹੁਣ ਮੇਰੇ ਵੀਰੋ ਤੇ ਭਰਾਵੋ, ਸੋਚ ਉਸੇ ਤੇ ਚੱਲਣ ਵਾਲਾ ਭਾਈ ਅੰਮ੍ਰਿਤਪਾਲ ਸਿੰਘ ਆਇਆ ਹੈ। ਇਹ ਆਇਆ ਹੈ, ਇਹਨੇ ਅੰਮ੍ਰਿਤ ਛਕਾਇਆ। ਨਸ਼ੇ ਵੇਖੋ ਘਰ ਘਰ ਕਿੰਨੇ ਹੋ ਗਏ, ਗਰਕ ਗਏ। ਨਸ਼ਾ ਇੰਨਾ ਹੋ ਗਿਆ ਹੈ, ਕੋਈ ਚੀਜ਼ ਤੁਹਾਨੂੰ ਹੋਰ ਨਹੀਂ ਮਿਲਣੀ, ਨਸ਼ਾ ਵਾਧੂ ਮਿਲਣਾ ਹੈ। ਤੇ ਜਿਹੜੀ ਇਹ ਸਰਕਾਰ ਹੈ ਭਗਵੰਤ ਮਾਨ ਦੀ, ਇਹਨੇ ਬਹੁਤ ਮਾੜਾ ਕੰਮ ਰਲ ਕੇ ਉਸ ਨਾਲ ਕੀਤਾ ਹੈ। ਬਈ ਇਹ ਕਿੰਨਾ ਕੋਈ ਇਹਨਾਂ ਕੋਲ ਦੱਸੋ ਕੀ ਇਹਨਾਂ ਕੋਲ ਫੜੀਚਾ ਹੈ, ਕਿੰਨਾ ਇਹਨਾਂ ਜ਼ੁਲਮ ਉਹਨਾਂ ਨਾਲ ਕੀਤਾ, ਅੱਜ 14ਵਾਂ ਮਹੀਨਾ ਲੱਗ ਚੱਲਿਆ ਹੈ। ਹੁਣ ਮੇਰੇ ਵੀਰੋ, ਅਸੀਂ ਵੇਖ ਲਓ 100 ਕਿਲੋਮੀਟਰ ਤੋਂ ਮੈਂ ਤੇ ਮੇਰਾ ਪੋਤਰਾ ਇੱਥੇ ਆਣ ਕੇ ਪਹਿਲਾਂ 2.5 ਮਹੀਨੇ ਉੱਥੇ ਰਹੇ, ਨਾਲ ਮੇਰੀ ਨੂੰਹ, ਨਾਲ ਮੇਰੀ ਘਰ ਦੀ। ਅਸੀਂ ਘਰ ਦੇ ਪਰਵਾਹ ਨਹੀਂ ਸਮਝੀ, ਅਸੀਂ ਗੁਰੂ ਦੇ ਆਸਰੇ। ਮੈਂ ਜਦੋਂ ਜਾਵਾਂ ਮੈਂ ਗੁਰੂ ਦਾ ਆਸਰਾ ਲੈਣਾ। ਮੈਂ ਦਿਲ 'ਚ ਇਹ ਧਾਰੀ ਹੋਈ ਏ, ਜੇ ਮੈਂ ਮਰ ਜਾਵਾਂਗਾ ਤੇ ਮੇਰੇ ਕੰਮ ਪਿੱਛੋਂ ਫਿਰ ਵੀ ਹੁੰਦੇ ਰਹਿਣੇ ਨੇ। ਤੇ ਮੈਂ ਇਸੇ ਗੱਲ ਦੀ ਸੋਚ ਤੇ ਕਰਕੇ ਤੇ ਮੈਂ ਕਦੀ ਪਰਵਾਹ ਨਹੀਂ ਸਮਝੀ, ਜਿੱਧਰ ਜਾਣਾ ਮੈਂ ਇੱਕ ਮਿੰਟੇ ਤਿਆਰ ਹੋ ਕੇ ਚਲੇ ਜਾਣਾ। ਮੇਰੇ ਵੀਰੋ ਤੇ ਭਰਾਵੋ, ਹੁਣ ਤੁਸੀਂ ਪ੍ਰਧਾਨ ਮੰਤਰੀ ਬਾਜੇਕੇ ਤੁਹਾਡੇ ਬਹੁਤ ਹੀ ਗੁਣ ਗਾਣ ਰਹੇ, ਬਹੁਤ ਜ਼ਿਆਦੇ। ਆਂਹਦਾ ਸੀ ਮਾਝੇ ਵਾਲੇ ਸ਼ਹੀਦੀਆਂ ਦੇਣ ਨੂੰ ਤਿਆਰ, ਲੰਗਰ ਲਾਉਣ ਨੂੰ ਤਿਆਰ, ਹਰ ਇੱਕ ਥਾਂ ਨੂੰ ਤਿਆਰ। ਹੁਣ ਮੇਰੇ ਵੀਰੋ, ਤੁਸੀਂ ਜਿਹੜੀਆਂ ਵੋਟਾਂ ਪਾ ਕੇ ਤੇ ਜਿਹੜੇ ਆਪਣੇ ਸਿੰਘ ਨੇ 40-45 ਦੇ ਨਾਲੇ ਬੰਦੀ ਸਿੰਘ ਨੇ, ਉਹ ਛੁੱਟ ਸਕਦੇ ਨੇ। ਇਹ ਸਰਕਾਰਾਂ ਬਹੁਤ ਮਾੜੀਆਂ ਨੇ। ਹੁਣ ਮੈਂ ਇੱਕ ਨਿੱਕੀ ਜਿਹੀ ਗੱਲ ਤੁਹਾਨੂੰ ਵੀਰ ਹੋਰ ਦੱਸਣਾ। ਹੁਣ ਤੁਹਾਡੇ ਜਿਹੜੇ ਆਗੂ ਨੇ, ਉਹ ਤੁਹਾਨੂੰ 25 ਸਾਲੀਂ ਆਪ ਤਾਂ ਨਾ ਬਦਲਣਾ, ਨਾਲ ਤੁਹਾਨੂੰ ਬਦਲਾਅ ਕਰਦੇ ਨੇ। ਹੁਣ ਲੱਗ ਜਾਏਗਾ ਪਤਾ, ਉਹਨਾਂ ਕੋਲ ਇੱਕ ਨੂੰ ਸਾਡੇ ਬੰਨੇ ਆਓ, ਜੇ ਤਾਂ ਤੁਹਾਡੇ ਬੰਨੇ ਆ ਗਏ ਤੇ ਤੁਸੀਂ ਅਗਲੇ ਸਾਲ ਉਹਨਾਂ ਨੂੰ ਵੋਟਾਂ ਆਇਆ ਜੇ, ਨਾ ਆਏ ਤੇ ਉਹਨਾਂ ਨੂੰ ਜਵਾਬ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।